ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਕਰਵਾਉਣ ਦੇ ਲਈ ਸਕੂਲਾਂ ਵਿੱਚ ਸ਼ੁਰੂ ਕੀਤੀ ਗਈ ਮੁਹਿੰਮ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦ ਜ਼ਿਲ੍ਹਾ ਪੁਲਿਸ ਮੁਖੀ ਅੰਮ੍ਰਿਤਸਰ ਸਰਦਾਰ ਮਨਿੰਦਰ ਸਿੰਘ ਨੇ School of Eminence Ajnala ਦੇ ਬੱਚਿਆਂ ਨੂੰ ਇਹਨਾਂ ਪ੍ਰੀਖਿਆ ਦੀ ਤਿਆਰੀ ਲਈ ਅਗਵਾਈ ਦੇਣ ਦਾ ਫੈਸਲਾ ਕਰ ਲਿਆ। ਅੱਜ ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ School of Eminence Ajnala ਪੁੱਜੇ ਅਤੇ ਉਹਨਾਂ 10ਵੀਂ ਤੇ 12ਵੀਂ ਜਮਾਤ ਦੇ ਬੱਚਿਆਂ ਦੀ ਇਸ ਵਿਸ਼ੇ ਉੱਤੇ ਕਲਾਸ ਲਈ। ਉਹਨਾਂ ਦੀ ਅੱਜ ਇਸ ਪਲੇਠੀ ਕਲਾਸ ਨੇ ਬੱਚਿਆਂ ਵਿੱਚ ਇੱਕ ਆਸ ਦੀ ਝਿਣਕ ਜਗਾਈ ਤੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਉਹਨਾਂ ਦੀਆਂ ਗੱਲਾਂ ਸੁਣੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪੰਜਾਬ ਸਰਕਾਰ ਦੀ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਹਦੇ ਤਹਿਤ ਇੱਕ ਮੈਂਟਰਸ਼ਿਪ ਪ੍ਰੋਗਰਾਮ ਸਰਕਾਰ ਨੇ ਇੱਕ ਬੜਾ ਹੀ ਵਧੀਆ ਉਪਰਾਲਾ ਜਿਹੜਾ ਸ਼ੁਰੂ ਕੀਤਾ ਹੈ। ਉਹਦੇ 'ਚ ਯੰਗ ਆਫੀਸਰਸ, IAS, IPS officers, ਸਾਨੂੰ ਇੱਕ ਇੱਕ School of Eminence ਜਿਹੜਾ ਹੈਗਾ ਉਹ ਸਾਨੂੰ ਦਿੱਤਾ ਗਿਆ ਹੈਗਾ। ਅਸੀਂ ਆਪਣੇ ਆਪ ਤੋਂ ਹੀ ਵੋਲੰਟਰੀਲੀ ਅਸੀਂ ਅਡੋਪਟ ਕੀਤਾ ਹੈ ਤੇ ਉਹਦੇ 'ਚ ਸਾਡਾ ਇਹਨਾਂ ਨਾਲ ਲਾਈਫ ਲੌਂਗ ਇੰਟਰੈਕਸ਼ਨ ਰਹੇਗਾ। ਅਸੀਂ ਜਾ ਕੇ ਜਿਹੜੇ ਸਟੂਡੈਂਟਸ ਹੈ ਉਹਨਾਂ ਨੂੰ ਮੋਟੀਵੇਟ ਕਰਾਂਗੇ, ਉਹਨਾਂ ਦੀਆਂ ਲਾਈਫ ਚਾਂਸਸ ਹੈ ਉਹ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਬੱਚਿਆਂ ਨੂੰ ਕਿਸੇ ਸਪੋਰਟ ਦੀ, ਗਾਈਡੈਂਸ ਦੀ ਲੋੜ ਹੈ, ਅਸੀਂ ਪਰਸਨਲੀ ਜਾ ਕੇ ਉਹਨਾਂ ਦੇ ਟੱਚ ਜਾ ਕੇ ਅਸੀਂ ਉਹਨਾਂ ਨੂੰ ਗਾਈਡ ਕਰਾਂਗੇ, ਤਾਂ ਕਿ ਜਿਹੜੇ ਸਾਡੇ ਪੰਜਾਬ ਦਾ ਯੂਥ ਹੈ ਉਹ ਇੱਕ ਜਿਹੜੀ ਉਹਨੂੰ ਡਾਇਰੈਕਸ਼ਨ ਹੈ ਉਹ ਇੱਕ ਨਸ਼ਿਆਂ ਤੋਂ ਵੱਖਰਾ ਤੇ ਜ਼ਿੰਦਗੀ 'ਚ ਸਕਸੈਸਫੁਲ ਬਣਨ ਦਾ ਬਣ ਸਕੇ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀਆਂ ਜ਼ਿੰਦਗੀ ਦੀਆਂ ਚੋਇਸਿਸ ਇੰਨੀਆਂ ਇੰਪਰੂਵ ਹੋਣ ਉਹਨਾਂ ਦੀਆਂ, ਉਹਨਾਂ ਨੂੰ ਗਾਈਡ ਇਸ ਤਰੀਕੇ ਨਾਲ ਕੀਤਾ ਜਾਵੇ ਤਾਂ ਕਿ ਜਿਹੜਾ ਆਪਣਾ ਪੰਜਾਬ ਹੈ, ਇਹ ਇੱਕ ਰੰਗਲਾ ਪੰਜਾਬ ਹੈ, ਇਹ ਖੁਸ਼ਹਾਲ ਪੰਜਾਬ ਜਿਹੜਾ ਸ਼ੁਰੂ ਤੋਂ ਰਿਹਾ ਤੇ ਸ਼ੁਰੂ ਤੋਂ ਪੰਜਾਬ ਇੱਕ ਰੋਲ ਮਾਡਲ ਰਿਹਾ, ਸਾਡੀ ਗੁਰੂਆਂ ਪੀਰਾਂ ਦੀ ਧਰਤੀ ਰਹੀ ਹੈ। ਆਪਾਂ ਮੁੜ ਉਹਨੂੰ ਉਸੇ ਵੱਲ ਲੈ ਕੇ ਜਾਣਾ ਹੈ ਤੇ ਇਹਦੇ ਵਾਸਤੇ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ ਤੇ ਉਹਦੇ 'ਚ ਅਸੀਂ ਇੱਕ ਪਾਰਟੀਸਿਪੇਟ ਕੀਤਾ School of Eminence Ajnala. ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਬੱਚਿਆਂ ਨਾਲ ਇੰਟਰੈਕਸ਼ਨ ਕੀਤਾ, ਬੜਾ ਵਧੀਆ ਲੱਗਿਆ ਕਿ ਸਟੂਡੈਂਟ ਸਫ਼ਰ ਜਿਹੜਾ ਸਾਡਾ ਵੀ ਨਿਕਲਿਆ ਇੱਥੇ, ਉੱਥੇ ਜੇ ਕਿਸੇ ਨੂੰ ਆਪਾਂ ਹੈਂਡ ਹੋਲਡ ਕਰ ਸਕੀਏ ਤੇ ਉਹਨਾਂ ਨੂੰ ਗਾਈਡ ਕਰਕੇ ਕਿਸੇ ਵਧੀਆ ਉਹਨਾਂ ਦੀ ਜ਼ਿੰਦਗੀ 'ਚ ਉਹ ਜੇ ਸਫਲ ਹੋ ਜਾਣ ਤਾਂ ਇਸ ਤੋਂ ਵਧੀਆ ਉਪਰਾਲਾ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ। ਤੇ ਬਹੁਤ ਬਹੁਤ ਧੰਨਵਾਦ।
ਰਿਸਪਾਂਸ ਕਿਹੋ ਜਿਹਾ ਮਿਲਿਆ?
ਬਹੁਤ ਹੀ ਵਧੀਆ ਰਿਸਪਾਂਸ ਹੈ ਜੀ। ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਇੱਥੇ ਸਾਰੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗਾ, ਟੀਚਰਸ ਨੇ, ਖਾਸ ਕਰਕੇ ਜਿਹੜੇ ਬੱਚੇ ਇੱਥੇ ਬੜੇ ਇੰਥੂਸੀਆਸਟਿਕ, ਬੜੇ ਇਹਨਾਂ ਦੇ ਮਨ 'ਚ ਸਵਾਲ ਨੇ ਜਿਹੜੇ ਕਿ ਆਉਣ ਵਾਲੇ ਸਮੇਂ 'ਚ ਜ਼ਰੂਰ ਕਲੀਅਰ ਹੋਣਗੇ। ਇਹਨਾਂ ਦੇ ਮਨ 'ਚ ਬਹੁਤ ਹੀ ਜ਼ਿਆਦਾ ਇੱਛਾ ਹੈ ਕਿ ਇਹ UPSC ਜਾਣ, ਇਹ IAS, IPS ਅਫਸਰ ਬਣਨ, ਇਹ CA ਕਰਕੇ ਵਧੀਆ ਆਪਣਾ ਕਮਰਸ 'ਚ ਸਕਸੈਸਫੁਲ ਹੋਣ, ਬਿਜ਼ਨਸ 'ਚ ਜਾਣ ਤੇ ਵੱਡੇ ਵੱਡੇ ਜਿਹੜੇ ਉੱਚੇ ਅਹੁਦੇ ਜਿਹੜੇ ਸਾਂਭਣ ਜਾ ਕੇ ਪ੍ਰਸ਼ਾਸਨ 'ਚ ਅੱਗੇ ਜਾ ਕੇ, ਜੋ ਕਿ ਬਹੁਤ ਹੀ ਵਧੀਆ ਇੱਕ ਗੱਲ ਹੈਗੀ ਹੈ ਤੇ ਇਹਨੂੰ ਆਪਾਂ ਹੋਰ ਵੀ ਅੱਗੇ।
ਅੱਜ ਪੰਜਾਬ ਸਰਕਾਰ ਨੇ
ਜਿਹੜੇ ਨੇ 15 ਸਕੂਲ ਆਫ ਐਮੀਨੈਂਸ ਨੇ ਜਿਹੜੇ ਸਟੇਟ ਦੇ ਵਿੱਚ, ਉਹਨਾਂ ਦੇ ਵਿੱਚ ਅੱਜ ਇਹ ਮੈਂਟਰ ਪ੍ਰੋਗਰਾਮ ਜਿਹੜਾ ਮੈਂਟਰਸ਼ਿਪ ਪ੍ਰੋਗਰਾਮ ਸ਼ੁਰੂ ਹੋਇਆ। ਸਾਡੇ ਇੱਥੇ ਸਾਡੇ ਐੱਸ.ਐੱਸ.ਪੀ. ਸਾਹਿਬ ਮਨਿੰਦਰਪਾਲ ਸਿੰਘ ਜੀ ਨੇ, ਇਹਨਾਂ ਨੇ ਬਹੁਤ ਵਧੀਆ। ਵੇਖੋ, ਜਦੋਂ ਅਸੀਂ ਕੋਈ ਵੀ ਉਪਰਾਲਾ ਕਰਦੇ ਹਾਂ ਤੇ ਤੁਹਾਨੂੰ ਪਤਾ ਲੱਗਦਾ ਕਿ ਸਾਡੀ ਸੁਸਾਇਟੀ ਦੇ ਵਿੱਚ ਕੀ ਹੈ। ਸੁਸਾਇਟੀ ਦੇ ਵਿੱਚ ਅਫਸਰ ਨੇ, ਇਹ ਯੰਗ ਆਈਪੀਐਸ ਆਫੀਸਰ ਨੇ ਔਰ ਇਹਨਾਂ ਨੇ ਜਦੋਂ ਅਸੀਂ ਗੱਲਾਂ ਕਰਦੇ ਸਾਨੂੰ ਦੱਸਿਆ ਕਿ ਇਹਨਾਂ ਨੇ ਬਾਰਡਰ ਰੀਜਨ, ਇਹਨਾਂ ਨੇ ਵੋਲੰਟਰਲੀ ਸਾਨੂੰ ਉਹਨਾਂ ਨੂੰ ਕਿਹਾ ਕਿ ਸਾਨੂੰ ਸਰਕਾਰ ਨੇ ਡਿਊਟੀਆਂ ਤੇ ਲਗਾਉਣੀਆਂ ਹੀ ਸੀਗੀਆਂ, ਪਰ ਇਹਨਾਂ ਨੇ ਕਿਹਾ ਕਿ ਮੈਨੂੰ ਬਾਰਡਰ ਦਾ ਸਕੂਲ ਦਿਓ। ਸੋ ਅਸੀਂ we are proud to have him as a ਇੱਥੇ ਸਾਡੇ ਇੱਥੇ ਐਜ਼ ਏ ਮੈਂਟਰ ਆਏ ਨੇ ਤੇ ਬਹੁਤ ਵਧੀਆ ਹੈ, ਸਾਨੂੰ ਬਹੁਤ ਵਧੀਆ ਵੀ ਲੱਗ ਰਿਹਾ ਔਰ ਸਾਨੂੰ ਇਹ ਵੀ ਉਮੀਦ ਵੀ ਹੈਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਦੇ ਨਤੀਜੇ ਵੀ ਦੇਖਾਂਗੇ, ਰਿਜ਼ਲਟ ਵੀ ਦੇਖਾਂਗੇ, ਕਿਉਂਕਿ ਸਟੂਡੈਂਟ ਜਿਹੜੇ ਸੀਗੇ ਅੱਜ ਇੱਥੇ ਸਰ ਉਹਨਾਂ ਨਾਲ ਇੰਟਰੈਕਟ ਕਰ ਰਹੇ ਸੀ। There was one student, ਉਹਨੇ ਕਿਹਾ ਕਿ ਮੈਂ ਆਈਏਐਸ ਆਈਪੀਐਸ ਚਲੋ ਬਣਨਾ ਚਾਹੁੰਦੇ ਨੇ। ਇੱਕ ਬੱਚਾ ਸੀਗਾ ਜਿਹੜਾ ਬੋਲ ਨਹੀਂ ਰਿਹਾ ਸੀ, ਬੋਲ ਨਹੀਂ ਰਿਹਾ ਸੀ। ਇਹਨਾਂ ਨੇ ਕੋਲ ਜਾ ਕੇ ਪੁੱਛਿਆ ਕਿ ਕੀ ਬਣਨਾ ਹੈ ਤੇ ਉਹ ਕਹਿੰਦਾ ਮੈਂ ਐਨਡੀਏ ਵਿੱਚ ਜਾਣਾ ਹੈ। ਸੋ ਈਵਨ ਦੋ ਕਿ ਅਸੀਂ ਬਾਰਡਰ ਤੇ ਬੈਠੇ ਆ, ਈਵਨ ਦੋ ਕਿ ਸਾਡਾ ਬਹੁਤ ਹੀ ਬੈਕਵਰਡ ਰੀਜਨ ਅਸੀਂ ਮੰਨਦੇ ਆ, ਪਰ ਬੱਚੇ ਫਿਰ ਵੀ ਬੱਚੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਆ ਆਪਣੀਆਂ ਇੱਛਾਵਾਂ ਦੇ ਵਿੱਚ ਉਹਨਾਂ ਨੇ ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਬਣਨਾ ਚਾਹੁੰਦੇ ਨੇ। ਔਰ ਸਾਨੂੰ ਲੱਗਦਾ ਕਿ ਜਿਹੜੀ ਇਹ ਹੈਂਡ ਹੋਲਡਿੰਗ ਜਿਹੜੀ ਹੈ, ਇਹ ਜਿਹੜਾ ਮੈਂਟਰਸ਼ਿਪ ਪ੍ਰੋਗਰਾਮ ਹੈ, ਇਹਦੇ ਨਾਲ ਬੱਚਿਆਂ ਨੂੰ ਉਹ ਗਾਈਡੈਂਸ ਮਿਲੂਗੀ, ਉਹਨਾਂ ਨੂੰ ਉਹ ਸਪੋਰਟ ਮਿਲੂਗੀ ਜਿਹੜੀ ਅੱਜ ਤੱਕ ਜਿਹੜੀ ਹੈ ਅਸੀਂ ਖਾਸ ਕਰਕੇ ਸਾਡੇ ਇੱਥੇ ਬਾਰਡਰ ਰੀਜਨ ਦੇ ਵਿੱਚ ਜਿਹਦੀ ਕਮੀ ਹੈ। ਤੇ ਅਸੀਂ ਜਿਹੜਾ ਆ ਐਜ਼ ਏ ਐਜੂਕੇਸ਼ਨ ਕੋਆਰਡੀਨੇਟਰ ਹਲਕੇ ਦਾ ਹੋਣ ਦੇ ਨਾਤੇ ਮੈਂ ਸਰ ਦਾ ਵੀ thank you ਕਰਦੀ ਸਰ ਕਿ ਤੁਸੀਂ ਐਜ਼ ਏ ਯੰਗ ਆਫੀਸਰ, ਜੇ ਸਾਡੇ ਰੋਲ ਮਾਡਲ ਇੱਦਾਂ ਦੇ ਹੋਣ ਤੇ ਆਫ ਕੋਰਸ ਸਾਡੇ ਬੱਚੇ ਜਿਹੜੇ ਨੇ ਡਰੱਗ ਦੀ ਪ੍ਰੋਬਲਮ ਹੀ ਨਹੀਂ ਆਏਗੀ, ਸਾਨੂੰ ਨਸ਼ਿਆਂ ਦੇ ਵਿਰੁੱਧ ਲੜਨ ਦੀ ਲੋੜ ਹੀ ਨਹੀਂ ਪਏਗੀ ਜੇ ਸਾਡੇ ਰੋਲ ਮਾਡਲ ਇੱਦਾਂ ਦੇ ਹੋਣਗੇ ਤੇ।